ਇਹ ਹੈ ਜੀ ਗੁਰਦੁਆਰਾ ਅਤਰਸਰ ਚੀਮਾ ਸਾਹਿਬ, ਨਨਕਾ ਨਾਨਕਸਰ ਚੀਮਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਦੀ ਧਰਤੀ। ਗੁਰਦੁਆਰਾ ਨਾਨਕਸਰ ਚੀਮਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ। ਇਹ ਇਤਿਹਾਸ ਹੈ ਜੀ ਇੱਥੋਂ ਦਾ। ਇਹ ਸਰੋਵਰ ਚੀਮਾ ਸਾਹਿਬ ਵਿਖੇ। ਇਹ ਬੇਰੀ ਸਾਹਿਬ ਹੈ ਜੀ ਚੀਮਾ ਸਾਹਿਬ ਵਿਖੇ, ਸੰਤ ਬਾਬਾ ਅਤਰ ਸਿੰਘ ਜੀ ਦੀ ਧਰਤੀ। ਸੰਤ ਬਾਬਾ ਅਤਰ ਸਿੰਘ ਉੱਨੀ ਸੌ ਗਿਆਰਾਂ ਵਿੱਚ ਆਪਣੇ ਕਰਮ ਇੱਥੇ ਰੱਖੇ ਸੀ।
ਰੌਲਾ ਨਹੀਂ ਕਰਨਾ, ਇਹਨੂੰ ਖਾ ਕੇ ਉਹਦਾ ਕੰਮ ਕਰੋ। ਉਹਨੂੰ ਦੰਦਾਂ ਵਾਲਾ।